ਲੁਧਿਆਣਾ ਦੇ ਵਿੱਚ ਬਾਇਰ ਸੈਲਰ ਮੀਟ ਚੱਲ ਰਹੀ ਆ, ਜਿੱਥੇ ਕਿ C I C U ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਵੱਡੀਆਂ ਕੰਪਨੀਆਂ ਇਸ ਦੇ ਵਿੱਚ ਭਾਗ ਲੈ ਰਹੀਆਂ। ਇਸ ਸਮੇਂ ਸੈਮਸਨ ਟੂਲ ਕੰਪਨੀ ਦੇ ਸਟਾਲ ਤੇ ਪਹੁੰਚੇ ਹਾਂ, ਗੱਲਬਾਤ ਕਰ ਲੈਂਦੇ ਹਾਂ। ਸਰ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਰਿਸਪੌਂਸ ਵਧੀਆ ਸਰ, ਠੀਕ ਠਾਕ ਚੱਲ ਰਿਹਾ ਸਭ ਵਧੀਆ, ਫਸਟ ਕਲਾਸ।
ਥੋੜਾ ਕੰਪਨੀ ਬਾਰੇ ਦੱਸੋ, ਕਿਹੜੇ ਪ੍ਰੋਡਕਟ ਤੁਸੀਂ ਡੀਲ ਕਰਦੇ
ਅਸੀਂ ਹੈਂਡ ਟੂਲ ਮੈਨੂਫੈਕਚਰਰ ਹਾਂ ਸਰ, ਚਾਬੀ, ਪਾਨੇ, ਪਲਾਸ ਵਗੈਰਾ ਸਾਰੀ ਰੇਂਜ ਹੈਂਡ ਟੂਲ ਦੀ। ਹਾਂਜੀ ਹਾਂਜੀ, ਮੈਨੂਫੈਕਚਰਰ ਹੈ।
ਹੋ? ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ? ਹੈਂਡ ਟੂਲ ਦੀ ਕਿੰਨੀ ਕੁ ਮੰਗ ਹੈਗੀ ਹੈ?
ਡਿਮਾਂਡ ਹੈ ਸਰ, ਵੈਸੇ ਕੰਪੀਟੀਸ਼ਨ ਕਰਕੇ ਨਾ ਹੁਣ ਮੈਨੂਫੈਕਚਰ ਜ਼ਿਆਦਾ ਕਰਕੇ ਚੱਲ ਹੀ ਰਿਹਾ, ਠੀਕ ਠਾਕ ਚੱਲ ਰਿਹਾ, ਵਧੀਆ। ਹਾਂਜੀ ਹਾਂਜੀ।
ਤੇ ਜਿਵੇਂ ਕਿ ਬਾਹਰੋਂ ਵੀ ਕਈ ਵਾਰ ਟੂਲ ਆ ਜਿਹੜਾ ਇੰਪੋਰਟ ਹੁੰਦਾ ਵਾ, ਕਿ ਉਹਦੇ ਨਾਲ ਵੀ ਕੋਈ ਅਸਰ ਪੈਂਦਾ ਦੇਖਦਾ?
ਨਹੀਂ, ਉਹ ਅਸਰ ਤਾਂ ਪੈਂਦਾ, ਉਹ ਸਸਤੀ ਕੁਆਲਿਟੀ ਹੈ ਚਾਈਨਾ ਵਗੈਰਾ ਦੀ, ਉਹ ਲੋਕੀ ਵੇਚਦੇ ਹੈ। ਵੈਸੇ ਆਪਣਾ ਡਰੋਪ ਫੋਰਜ ਹੈਂਡ ਟੂਲ ਹੈ, ਫੁੱਲੀ ਡਰੋਪ ਫੋਰਜ। ਇਹਦੇ 'ਚ ਕਈ ਸਟੀਲ ਆਉਂਦੇ, ਕਾਰਬਨ ਸਟੀਲ, ਸੀ ਸੈਵਨਟੀਨ ਵਗੈਰਾ ਕਈ ਚੀਜ਼ਾਂ ਆ ਗਈਆਂ। ਅਸੀਂ ਮੇਨਲੀ ਕਈ ਲੋਕਾਂ ਨੂੰ ਦੇ ਰਹੇ ਹਾਂ ਆਪਾਂ, ਲੋਕਲ ਲੁਧਿਆਣੇ 'ਚ ਵੀ, ਇੰਡੀਆ 'ਚ ਹੋਰ ਵੱਡੀ ਫਰਮਾਂ ਨੂੰ ਦੇ ਰਹੇ ਹਾਂ ਅਸੀਂ। ਹਾਂਜੀ ਹਾਂਜੀ।
ਕਿਹੜੀ ਕਿਹੜੀ ਇੰਡਸਟਰੀ 'ਚ ਕੰਮ ਆਉਂਦਾ ਜੀ ਇਹ, ਕਿੱਥੇ ਕਿੱਥੇ ਜਿਹੜਾ?
ਜੀ ਆਟੋ ਆਪਣਾ ਚਾਬੀ ਪਾਣਾ ਮੀਨਸ ਨਟ ਬੋਲਟ ਖੋਲ੍ਹਣ ਵਾਸਤੇ, ਜਿੱਥੇ ਵੀ ਦੇਖੋ ਰੇਲਵੇ 'ਚ ਵਗੈਰਾ ਕਿਸੇ ਚੀਜ਼ ਦਾ ਵੀ ਨਟ ਬੋਲਟ ਖੋਲ੍ਹਣਾ ਵਾ ਜਾਂ ਇਲੈਕਟ੍ਰਿਕ ਪਲਾਸ ਹੈਗਾ, ਕੋਈ ਬਿਜਲੀ ਦਾ ਕੰਮ ਕਰਨਾ ਹੋਵੇ, ਉਹਦੇ 'ਚ ਕੰਮ ਆਉਂਦੇ ਸਰ।
ਇਹ ਸਪੈਸ਼ਲ ਪਲਾਸ ਨੇ ਜਿਸ ਤਰ੍ਹਾਂ ਕਿ ਬਿਜਲੀ ਦਾ ਕੰਮ ਕਰਨ ਦੇ ਲਈ ਜਿਹਦੀ ਲੋੜ ਹੁੰਦੀ ਹੈ?
ਹਾਂਜੀ ਹਾਂਜੀ, ਹਾਂ ਹਾਂ, ਸਪੈਸ਼ਲ ਸਪੈਸ਼ਲ ਪਲਾਸ, ਵਧੀਆ ਸਲੀਵ ਲੱਗੀ ਐਸੀਟੇਟਡ।
ਡੀਲਰ ਕਿੱਥੇ ਕਿੱਥੇ ਨੇ ਫਿਰ?
ਆਲ ਇੰਡੀਆ ਰੱਖੇ ਹੋਏ ਸਰ ਡੀਲਰ ਸਰ, ਚੱਲਦਾ ਰਹਿੰਦਾ ਸਾਰਾ ਕੁਛ।
ਜਿਵੇਂ ਕਈ ਵਾਰ ਲੋੜ ਪੈਂਦੀ ਹੈ ਘਰਾਂ ਦੇ ਵਿੱਚ ਵੀ ਆਮ, ਉਹਦੇ ਲਈ ਵੀ ਫਿਰ ਮਿਲਦੇ ਆ ਸਮਾਨ ਸਾਰਾ?
ਹਾਂ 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 ਹਾਂ, ਉਹ ਡੀਲਰਾਂ ਤੋਂ ਮਿਲ ਜਾਂਦੇ ਆ। ਕੋਈ ਜ਼ਿਆਦਾ ਕੁਆਂਟਿਟੀ ਲੈਣੀ ਹੋਵੇ ਕਿਸੇ ਨੇ, ਉਹਨਾਂ ਨੂੰ ਵੀ ਆਪਾਂ ਦੇ ਦਿੰਦੇ ਹਾਂ ਫੈਕਟਰੀ ਆ ਕੇ। ਹਾਂਜੀ ਹਾਂਜੀ।
ਤੇ ਜਿਸ ਤਰ੍ਹਾਂ ਲੋਹੇ ਦੇ ਰੇਟ ਵੀ ਕਈ ਵਾਰ ਅਪ ਡਾਊਨ ਹੁੰਦੇ ਰਹਿੰਦੇ, ਫਿਰ ਕੋਈ ਅਸਰ ਪੈਂਦਾ?
ਅਪ ਡਾਊਨ ਹੁੰਦੇ ਸਰ, ਫਿਰ ਉਹ ਦੇਣਾ ਪੈਂਦਾ ਸਰ, ਜਿੱਦਾਂ ਨਾਲ ਡੀਲਿੰਗ ਹੋ ਗਈ, ਆਪਾਂ ਇਸ ਰੇਟ ਦੇ ਰਹੇ ਹਾਂ, ਰੇਟ ਘੱਟ ਵੀ ਜਾਵੇ ਨਾ, ਫਿਰ ਆਪਾਂ ਨੂੰ ਦੇਣਾ ਪੈਂਦਾ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਤੇ ਜਿਹੜੇ ਇੰਡਸਟਰੀ ਦਾ ਵੀਰ ਨੇ ਉਹਨਾਂ ਨੂੰ?
ਬਾ ਮੈਸੇਜ ਇਹੀ ਹੈ ਕਿ ਭਾਈ ਚੱਲੀ ਜਾਓ ਕੰਮ ਸਾਰਿਆਂ ਦਾ ਵਧੀਆ ਰਲ ਮਿਲ ਕੇ। ਹਾਂਜੀ।
ਤੇ ਚਾਬੀ ਜਿਹੜੇ ਕਿੰਨੇ ਨੰਬਰ ਤੋਂ ਸ਼ੁਰੂ ਹੋ ਜਾਂਦੀ ਹੈ ਇਹ? ਵੱਡੀਆਂ ਚਾਬੀਆਂ ਵੀ ਤੁਹਾਡੇ ਕੋਲੇ?
ਇਹ ਛੇ ਸੱਤ ਤੋਂ ਲੈ ਕੇ ਸਰ ਛਿਆਲੀ ਪੰਜਾਹ ਤੱਕ ਤਕਰੀਬਨ ਹੈ। ਉਹਦੇ ਬਾਅਦ ਸਲੋਗੀ ਰੈਂਚ ਚੱਲ ਜਾਂਦਾ ਅੱਸੀ ਐਮ ਐਮ, ਪਚਾਸੀ ਐਮ ਐਮ।
ਤੇ ਰੇਟ ਦਾ ਕਿੰਨਾ ਕੁ ਫਰਕ ਹੈਗਾ ਮਾਰਕੀਟ ਦੇ ਵਿੱਚ? ਕਈ ਕੰਪਨੀਆਂ ਨੇ ਤੇ ਰੇਟ
ਸਾਰਿਆਂ ਦੇ ਆਪਣੇ ਆਪਣੇ ਰੇਟ ਹੈ ਸਰ। ਕਿਸੇ ਨੇ ਕਿਸੇ ਨੇ ਪਲੱਸ ਕੀਤੇ ਹੋਏ ਦਸ ਪੰਦਰਾਂ ਪਰਸੈਂਟ, ਕਿਸੇ ਨੇ ਤਕਰੀਬਨ ਤਕਰੀਬਨ ਠੀਕ ਠਾਕ ਹੀ ਹੈ, ਮਾਰਕੀਟ 'ਚ ਵਿਕ ਜਾਵੇ ਮਾਲ, ਇਸ ਤਰ੍ਹਾਂ ਰੱਖਦੇ ਆ।
ਹੁਣ ਕਿੰਨੀ ਕੁ ਮੰਗ ਹੈਗੀ ਆ? ਵਿਦੇਸ਼ਾਂ ਦੇ ਵਿੱਚ ਵੀ ਭੇਜਦੇ ਹੋ?
ਹਾਂਜੀ ਹਾਂਜੀ, ਵਿਦੇਸ਼ਾਂ 'ਚ ਵੀ ਜਾਂਦਾ ਮਾਲ, ਐਕਸਪੋਰਟ ਹੁੰਦਾ ਸਰ, ਡਿਮਾਂਡ ਦੇ ਮੁਤਾਬਿਕ ਕੰਟੇਨਰ ਜਾਂਦੇ ਸਾਰੇ ਮਿਕਸ ਆਈਟਮਾਂ ਦੇ, ਜਿਸ ਤਰ੍ਹਾਂ ਪਲਾਸ ਹੋ ਗਏ, ਉਹਦੇ ਰੈਂਚ ਹੋ ਗਏ, ਚਾਬੀ ਪਾਨੇ, ਇਹ ਸਾਰੇ ਚੀਜ਼, ਹਥੌੜੇ ਵਗੈਰਾ, ਹੈਮਰ ਹੁਮਰ, ਇਹ ਸਾਰੇ ਜਾਂਦੇ ਨੇ।
ਤੇ ਹੁਣ ਨਵੀਂ ਵੀ ਇੰਡਸਟਰੀ ਲੱਗ ਰਹੀ ਆ ਕੋਈ, ਜਿਸ ਤਰ੍ਹਾਂ ਪੰਜਾਬ 'ਚ ਕੀ ਮਾਹੌਲ ਚੱਲ ਰਿਹਾ?
ਨਵੀਂ ਇੰਡਸਟਰੀ ਕਾਫੀ ਲਗਾਈ ਜਾ ਰਹੇ ਹੈ ਸਰ, ਲੁਧਿਆਣੇ 'ਚ ਵੀ ਤਕਰੀਬਨ ਤਕਰੀਬਨ ਕਾਫੀ ਹੋ ਗਏ ਹੈਂਡ ਟੂਲ ਇੰਡਸਟਰੀ। ਹਾਂਜੀ ਹਾਂਜੀ।
ਗਾਰੰਟੀ ਵਾਰੰਟੀ ਵੀ ਹੁੰਦੀ ਹੈ?
Guarantee, fully guarantee sir.
ਸੋ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਇਸ ਸਮੇਂ, ਇਹ ਜਿਹੜਾ ਸਟਾਲ ਆ ਚਾਬੀ ਪਾਨੇ ਦਾ ਸਟਾਲ ਆ, ਜਿੱਥੇ ਕਿ ਸੈਮਸੰਗ ਜਿਹੜੇ ਪ੍ਰੋਫੈਸ਼ਨਲ ਹੈਂਡ ਟੂਲ ਕੰਪਨੀ ਆ, ਇਹ ਇਹਨਾਂ ਵੱਲੋਂ ਸਟਾਲ ਲਾਇਆ ਗਿਆ। ਤਸਵੀਰਾਂ ਦੇਖ ਸਕਦੇ ਹੋ ਜਿੱਥੇ ਕਿ ਵੱਡੀਆਂ ਵੱਡੀਆਂ ਚਾਬੀਆਂ ਵੀ ਤੁਹਾਨੂੰ ਮਿਲ ਜਾਣਗੀਆਂ, ਉਸ ਦੇ ਨਾਲ ਬਿਜਲੀ ਦਾ ਕੰਮ ਕਰਨ ਦੇ ਲਈ ਵੀ ਸਾਰੇ ਜਿਹੜੇ ਹੈਂਡ ਟੂਲਸ ਨੇ ਇੱਥੇ, ਹਥੌੜੇ ਵਗੈਰਾ ਤੇ ਜਿੰਨੇ ਵੀ ਆ ਦੇਖ ਸਕਦੇ ਹੋ ਚਾਬੀਆਂ ਦੇ ਨਾਲ ਛੋਟੇ ਪਾਨੇ ਵੀ ਆ, ਵੱਡੇ ਪਾਨੇ, ਸਾਰੇ ਜਿੱਥੇ ਵੀ ਇੰਡਸਟਰੀ ਦੇ ਵਿੱਚ ਕੰਮ ਕਰਨ ਵਾਲਾ ਸਾਰਾ ਟੂਲ ਜਿਹੜਾ ਇੱਥੋਂ ਤੁਹਾਨੂੰ ਮਿਲ ਸਕਦਾ। ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਸੈਮਸੰਗ ਸਟਾਲ ਦੀਆਂ ਨੇ। ਸੋ ਸਟਾਲ ਦੇ ਜਿਹੜੇ ਆਰਗੇਨਾਈਜ਼ਰ ਨੇ ਉਹਨਾਂ ਨਾਲ ਵੀ ਇੱਥੇ ਗੱਲਬਾਤ ਕੀਤੀ ਆ ਤੇ ਉਹਨਾਂ ਨੇ ਕਿਹਾ ਕਿ ਕਾਫੀ ਚੰਗਾ ਜਿਹੜਾ ਰਿਸਪੌਂਸ ਮਿਲ ਰਿਹਾ ਵਾ ਤੇ ਜਿਹੜੀ ਦੋ ਦਿਨਾਂ ਦੀ ਜਿਹੜੀ ਇਹ ਐਕਸਪੋ ਲੱਗੀ ਆ, ਕਾਫੀ ਜਿਹੜੇ ਵਿਜ਼ਟਰ ਉਹਨਾਂ ਦੇ ਸਟਾਲ ਤੇ ਵਿਜ਼ਿਟ ਕਰ ਰਹੇ ਨੇ। ਕੈਮਰਾਮੈਨ ਜੋਗਾ ਸਿੰਘ ਦੇ ਨਾਲ ਅਮਨਦੀਪ, Ludhiana TV.